ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ। ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਬੀਜੇਪੀ 117 ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਹੈ, ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਨਹੀਂ, ਹਰਪ੍ਰੀਤ ਜੀ ਕਾ ਸਾਡੇ ਤਾਏ ਦੇ ਪੁੱਤ ਨੇ, ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ ਇਹ ਪੋਸੀਬਲ ਹੈ ਵੀ ਨਾ ਹੁੰਦੀ ਹੋਵੇ?
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab. Punjab ਦੇ ਵਿੱਚ ਹੁਣ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਨਵੀਂ ਚਰਚਾ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀ ਸੀ, ਤਾਂ ਹੁਣ ਰਵਨੀਤ ਬਿੱਟੂ ਹੋਰਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰਵਨੀਤ ਬਿੱਟੂ ਹੋਰਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ 117 ਦੀਆਂ 117 ਵਿਧਾਨ ਸਭਾ ਦੀਆਂ ਸੀਟਾਂ ਦੇ ਉੱਤੇ ਅਸੀਂ 2027 ਦੀ ਤਿਆਰੀ ਕਰ ਰਹੇ ਹਾਂ, ਇਸ ਕਰਕੇ ਸਾਡਾ ਗੱਠਜੋੜ ਨਹੀਂ ਹੋਵੇਗਾ। ਉਸ ਦੇ ਮੱਦੇਨਜ਼ਰ ਜੇਕਰ ਦੇਖਿਆ ਜਾਵੇ ਤਾਂ ਜਗਦੀਪ ਸਿੰਘ ਚੀਮਾ ਜਦੋਂ ਬੀਜੇਪੀ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ, ਜੇਕਰ ਅਸੀਂ ਉਹਨਾਂ ਨਾਲ ਗੱਠਜੋੜ ਕਰਦੇ ਹਾਂ ਤਾਂ ਇਹਨਾਂ ਦਾ ਕੀ ਬਣੇਗਾ ਜਿਹੜੇ ਦੂਜੀਆਂ ਪਾਰਟੀ ਜਾਂ ਫਿਰ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਸ ਨੂੰ ਲੈ ਕੇ ਉਹਨਾਂ ਨੇ ਗੱਲਬਾਤ ਕੀਤੀ ਹੈ। ਨਾਲ ਹੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਵੀ ਗੱਲ ਕਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜੇ ਗੱਠਜੋੜ ਹੋ ਸਕਦਾ ਤਾਂ ਰਵਨੀਤ ਬਿੱਟੂ ਹੋਰਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਇੱਕ ਵਾਰੀ ਇਹ ਸੁਣ ਲਓ, ਫਿਰ ਕਰਦੇ ਹਾਂ ਗੱਲਬਾਤ।
ਦੋ ਗੱਲਾਂ ਹੈ, ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਹੈ, ਇੱਕ ਆ ਲੀਡਰਾਂ ਦੇ, ਪੰਜਾਬ ਦੇ ਲੀਡਰਾਂ ਦੇ ਸੁਝਾਅ। ਦੋ ਆ ਗੱਲਾਂ, ਦੋ ਨੇ ਨਾ। ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ, ਠੀਕ ਆ, ਉਹਨਾਂ ਦੀ ਗੱਲ ਆ। ਪਰ ਜਿਹੜੀ ਬੀਜੇਪੀ ਦਾ ਸਟੈਂਡ ਆ ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਕੋਈ, ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ। ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ। ਕੀ ਕੁਛ ਨਹੀਂ ਕਰਾਇਆ ਇਹਨਾਂ ਨੇ? ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੇ ਇਹ ਜ਼ਿੰਮੇਦਾਰ ਨੇ।
ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ, ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ। ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਆ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ।
ਕੀ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੇ ਨਾਲ ਵੀ ਜੀ, ਕਿਉਂਕਿ ਉਹਨਾਂ ਦੀ ਨੇੜਤਾ ਅਮਿਤ ਸ਼ਾਹ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲੀ ਹੈ, ਪ੍ਰੂਵ ਹੋਈ ਹੈ।
ਨਹੀਂ, ਹਰਪ੍ਰੀਤ ਜੀ ਗਾਂ ਸਾਡੇ ਤਾਏ ਦੇ ਪੁੱਤ ਨੇ।
ਨਹੀਂ ਤਾਂ ਇਹਦੇ ਪੁੱਤ ਤਾਂ ਇਹ ਵੀ ਨਹੀਂ ਜੀ, ਨਹੀਂ ਪਰ ਉਹਨਾਂ ਦੀ ਨੇੜਤਾ ਹੈ ਜੀ ਤੁਹਾਡੇ।
ਹਾਂ, ਮੈਂ ਉਹੀ ਕਹਿਣਾ ਵੀ ਸਾਡਾ ਕਹਿੰਦਾ ਕਿਸੇ ਨਾਲ ਉਹ ਨੇ। ਦੇਖੋ, ਇੱਕ ਜਿਹੜਾ ਇੱਕ ਇੱਕ ਇੱਕ
ਉਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਆਪਣੇ ਮੂੰਹ ਤੋਂ ਕਿ ਮੇਰੇ ਤਾਂ ਬਹੁਤ ਨਿੱਘੇ ਸੰਬੰਧ ਨੇ ਐਚਐਮ ਸਾਹਿਬ ਨਾਲ।
ਨਹੀਂ, ਉਹ ਤਾਂ ਸਾਰੇ ਹੀ ਮਿਲਦੇ। ਇੱਕ ਐਚਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ, ਤੁਸੀਂ ਟਾਈਮ ਲਓ, ਤੁਹਾਨੂੰ ਵੀ ਮਿਲਣਗੇ। ਜਦੋਂ ਜਥੇਦਾਰ ਸੀ ਇੱਕ ਕੌਮ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ, ਇਹ ਪੋਸੀਬਲ ਆ ਵੀ ਨਾ ਹੁੰਦੀ ਹੋਵੇ? ਇੱਕ ਤਖਤ ਸਾਹਿਬ ਆ ਸਾਡਾ, ਐਡੇ ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ 'ਚ, ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ 'ਚ, ਤੇ ਕਿੱਡੇ ਕਿੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ, ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ। ਠੀਕ ਆ, ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਰਿਲੇਸ਼ਨ ਪੋਲੀਟੀਕਲ ਨੇ।
ਰਵਨੀਤ ਬਿੱਟੂ ਨੇ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਹੁਣ 2027 ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਗੱਠਜੋੜ ਜੇਕਰ ਹੁਣ ਅਕਾਲੀ ਦਲ ਤੇ ਬੀਜੇਪੀ ਦੇ ਨਾਲ ਨਹੀਂ ਹੁੰਦਾ ਤਾਂ ਪੰਜਾਬ ਦੇ ਸਿਆਸੀ ਜਿਹੜੇ ਸਮੀਕਰਨ ਨੇ ਕੀ ਰਹਿਣਗੇ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਇਸ ਨੂੰ ਲੈ ਕੇ ਹੁਣ ਕਾਂਗਰਸ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਤਿਆਰੀ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਆਪਣਾ ਜਿਹੜਾ ਗ੍ਰਾਫ ਸੀ ਉਸ ਨੂੰ ਉੱਚਾ ਚੱਕਣ ਦੇ ਲਈ ਯਤਨ ਕੀਤੇ ਜਾ ਰਹੇ ਨੇ, ਨਵੇਂ ਅਕਾਲੀ ਦਲ ਦੇ ਵੱਲੋਂ ਵੀ ਯਤਨ ਕੀਤੇ ਜਾ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਜਿਹੜਾ ਅੰਮ੍ਰਿਤਪਾਲ ਵਾਲਾ ਅਕਾਲੀ ਦਲ ਹੈ, ਉਹਨਾਂ ਨੂੰ ਦੋਨਾਂ ਨੂੰ ਮਿਲ ਕੇ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਦੇਖਿਆ ਜਾ ਰਿਹਾ ਹੈ। ਦੇ ਬੀਜੇਪੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰਵਨੀਤ ਬਿੱਟੂ ਹੋਰਾਂ ਨੇ ਕਿਹਾ ਤੇ ਪਹਿਲਾਂ ਵੀ ਕਈ ਜਿਹੜੇ ਲੀਡਰ ਨੇ ਉਹ ਗੱਲ ਕਹਿ ਚੁੱਕੇ ਨੇ ਕਿ 117 ਦੀਆਂ 117 ਸੀਟਾਂ ਦੇ ਉੱਤੇ ਅਸੀਂ ਚੋਣ ਲੜਾਂਗੇ, ਪਰ ਸੁਨੀਲ ਜਾਖੜ ਹੋਰੀ ਵਰਗੇ ਜਿਹੜੇ ਲੀਡਰ ਨੇ, ਕੁਝ ਹੋਰ ਲੀਡਰ ਨੇ, ਉਹ ਹਲੇ ਜਿਹੜਾ ਅਕਾਲੀ ਦਲ ਤੇ ਬੀਜੇਪੀ ਦੇ ਨਾਲ ਗੱਠਜੋੜ ਦੀ ਹਮਾਇਤ ਕਰਦੇ ਨੇ। ਪਰ ਦੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਇਹ ਗੱਲ ਕਹੀ ਹੈ ਰਵਨੀਤ ਬਿੱਟੂ ਹੋਰਾਂ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਚਿੱਟੇ ਦੀ ਗੱਲ ਕੀਤੀ, ਅਸੀਂ ਇਹਨਾਂ ਦੇ ਖਿਲਾਫ ਹੁੰਦੇ ਸੀ, ਹੁਣ ਅਸੀਂ ਕਿਹੜੇ ਮੂੰਹ ਨਾਲ ਲੋਕਾਂ ਦੇ ਵਿੱਚ ਜਾਵਾਂਗੇ, ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ ਜੇਕਰ ਅਸੀਂ ਇਹਨਾਂ ਨਾਲ ਗੱਠਜੋੜ ਕਰਦੇ ਹਾਂ? ਕੀ ਸੱਚਮੁੱਚ ਬੀਜੇਪੀ ਨੇ ਇਨਕਾਰ ਕਰਤਾ ਕਿ ਅਸੀਂ ਬਾਦਲਾਂ ਦੇ ਨਾਲ ਗੱਠਜੋੜ ਨਹੀਂ ਕਰਾਂਗੇ? ਅਸਲ ਦੇ ਵਿੱਚ ਚਰਚਾਵਾਂ ਕੀ ਨੇ? ਜਿਹੜੀ ਚਰਚਾਵਾਂ ਨੇ ਲਗਾਤਾਰ ਪੰਜਾਬ ਦੇ ਵਿੱਚ ਹੀ ਚੱਲ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਗੱਠਜੋੜ ਹੋ ਸਕਦਾ ਹੈ, ਕਿ ਜੇਕਰ ਗੱਠਜੋੜ ਹੁੰਦਾ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ, ਕੀ ਬੀਜੇਪੀ ਦੇ ਵਿੱਚ ਵੀ ਅੰਦਰ ਖਾਤੇ ਇਸ ਨੂੰ ਲੈ ਕੇ ਕੋਈ ਵੱਡੀ ਹਲਚਲ ਹੋ ਸਕਦੀ ਹੈ ਫਿਰ? ਕਿਉਂਕਿ ਦੇਖੋ ਜਿਸ ਤਰ੍ਹਾਂ ਅੱਜ ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਪਿਛਲੇ ਦਿਨਾਂ ਦੇ ਵਿੱਚ, ਜਾਂ ਫਿਰ ਕਹਿ ਲਈਏ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਸੀਂ ਕਿਹੜੇ ਮੂੰਹ ਨਾਲ ਉਹਨਾਂ ਨਾਲ ਗੱਠਜੋੜ ਕਰਾਂਗੇ, ਬੇਅਦਬੀ ਦੇ ਇਲਜ਼ਾਮ ਉਹਨਾਂ ਦੇ ਉੱਤੇ ਨੇ, ਕਿ ਜੇਕਰ ਇਸ ਤੋਂ ਬਾਅਦ ਵੀ ਜੇਕਰ ਗੱਠਜੋੜ ਹੁੰਦਾ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਸਮੀਕਰਨ ਰਹਿਣਗੇ, ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਪਰ ਫਿਲਹਾਲ ਪੰਜਾਬ ਦੀ ਸਿਆਸਤ ਦੇ ਵਿੱਚ ਘੁੰਮਣ ਘੇਰੀ ਜਿਹੜੀ ਪਈ ਹੋਈ ਆ, ਉਸ ਨੂੰ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੈ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਤਰਨ ਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਹੁਣ ਅਗਲੀ ਜਿਹੜੀ ਹਲਚਲ ਹੈ ਕੀ ਹੋਵੇਗੀ, ਕਿ ਜਿਹੜੇ ਸੰਦੀਪ ਸੰਨੀ ਹੋਰਾਂ ਦੇ ਭਰਾ ਨੇ ਮਨਦੀਪ ਸਿੰਘ, ਕੀ ਉੱਥੋਂ ਜਿੱਤ ਪ੍ਰਾਪਤ ਕਰਦੇ ਨੇ ਜਾਂ ਫਿਰ ਦੂਜੇ ਨੰਬਰ ਦੇ ਉੱਤੇ ਰਹਿੰਦੇ ਨੇ, ਤਾਂ ਉਸ ਦਾ 27 ਦੇ ਉੱਤੇ ਕੀ ਪ੍ਰਭਾਵ ਪਵੇਗਾ, ਇਹ ਵੀ ਦੇਖਣਾ ਬੇਹੱਦ ਖਾਸ ਹੈ। ਕਿਉਂਕਿ ਭਾਵੇਂ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਨੇ ਮਨਦੀਪ ਸਿੰਘ, ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਵਾਲੇ ਪਾਸੇ ਮੰਨਿਆ ਜਾ ਰਿਹਾ। ਜਿਸ ਤਰ੍ਹਾਂ ਜਿਹੜੇ ਰਾਜਾ ਵੜਿੰਗ ਨੇ ਵੀ ਗੱਲ ਕਹੀ ਸੀ ਕਿ ਤੁਸੀਂ ਹਿੰਦੁਸਤਾਨ ਚਾਹੁੰਦੇ ਹੋ ਜਾਂ ਫਿਰ ਖਾਲਿਸਤਾਨ ਚਾਹੁੰਦੇ ਹੋ ਤੁਸੀਂ, ਉਸ ਨੂੰ ਲੈ ਕੇ ਵੀ ਗੱਲਬਾਤ ਇਸ ਤਰ੍ਹਾਂ ਉਹਨੇ ਕੀਤੀ ਸੀ, ਤਾਂ ਉਸ ਦਾ ਵੀ ਕੀ ਪ੍ਰਭਾਵ ਪਵੇਗਾ ਉਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਫਿਲਹਾਲ ਜਿਹੇ ਜਿਹੇ ਯਤਨ ਕੀਤੇ ਜਾ ਰਹੇ ਨੇ, ਜੋ ਕੁਝ ਹਲਚਲ ਹੋ ਰਹੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਇਹਦੇ ਉੱਤੇ ਬੜੇ ਹੀ ਜਿਹੜਾ ਆਉਣ ਵਾਲਾ ਭਵਿੱਖ ਹੈ 27 ਦਾ, ਉਸ ਦੇ ਉੱਤੇ ਸਾਰੀਆਂ ਪਾਰਟੀਆਂ ਅੰਦਰ ਖਾਤੇ ਜ਼ਮੀਨੀ ਪੱਧਰ ਦੇ ਉੱਤੇ ਤਿਆਰੀ ਕਰ ਰਹੀਆਂ। ਤੁਹਾਡੇ ਕੀ ਵਿਚਾਰ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਜਾਂ ਫਿਰ ਨਹੀਂ? ਇਸ ਬਾਬਤ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।
ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ। ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਬੀਜੇਪੀ 117 ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਹੈ, ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਨਹੀਂ, ਹਰਪ੍ਰੀਤ ਜੀ ਕਾ ਸਾਡੇ ਤਾਏ ਦੇ ਪੁੱਤ ਨੇ। ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ ਇਹ ਪੋਸੀਬਲ ਹੈ ਵੀ ਨਾ ਹੁੰਦੀ ਹੋਵੇ? ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ। ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਬੀਜੇਪੀ 117 ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਹੈ, ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਨਹੀਂ, ਹਰਪ੍ਰੀਤ ਜੀ ਕਾ ਸਾਡੇ ਤਾਏ ਦੇ ਪੁੱਤ ਨੇ। ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ ਇਹ ਪੋਸੀਬਲ ਹੈ ਵੀ ਨਾ ਹੁੰਦੀ ਹੋਵੇ?